ਅੱਜ ਬਈ ਤਰੀਕ ਹੈਗੀ ਹੈਗੀ ਇੱਕੀ ਅਕਤੂਬਰ ਤੇ ਸਾਲ ਦੋ ਹਜ਼ਾਰ ਪੱਚੀ, ਦੀਵਾਲੀ ਵਾਲਾ ਦਿਨ ਹੈ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਈ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਦੀਵਾਲੀ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੀਆਂ ਵੀ ਸਭ ਨੂੰ ਬਈ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਬਈ ਕਾਫੀ ਦਿਨਾਂ ਬਾਅਦ ਬਲੌਗ ਬਣਾਉਣ ਲੱਗਿਆ, ਥੋੜ੍ਹਾ ਜਿਹਾ ਕੰਮਕਾਰ ਹੀ ਇੱਦਾਂ ਦੇ ਹੋ ਗਏ ਸੀ, ਰੁਝੇਵੇਂ ਹੋ ਗਏ ਸੀ, ਤਾਂ ਬਈ ਦੀ ਇੱਕ ਤਿੰਨ ਚਾਰ ਵੀਕ ਹੋ ਗਏ ਲਗਾਤਾਰ ਕੋਈ ਬਲੌਗ ਨਹੀਂ ਬਣਿਆ। ਤਾਂ ਫਿਰ ਅੱਜ ਬਈ ਥੋੜ੍ਹਾ ਜਿਹਾ ਕੰਮ ਵੀ ਉਹ ਫਿਨਿਸ਼ ਹੋ ਗਏ ਸੀਗੇ ਤੇ ਸੋਚਿਆ ਵੀ ਚਲੋ ਬਲੌਗ ਸਟਾਰਟ ਕਰਦੇ ਹਾਂ। ਤੇ ਅੱਜ ਬਈ ਤੁਹਾਨੂੰ ਆਪਾਂ ਸ਼ਾਮ ਨੂੰ ਜਿਵੇਂ ਵੀ ਦੀਵਾਲੀ ਦਿਖਾਵਾਂਗੇ ਆਕਲੈਂਡ ਦੀ, ਕਿੱਦਾਂ ਘਰਾਂ ਦੀ ਕੋਈ ਡੈਕੋਰੇਸ਼ਨ ਕੀਤੀ ਹੋਈ ਹੈ ਲੋਕਾਂ ਨੇ ਜਾਂ ਕਿੰਨਾ ਕੁ ਇੱਥੇ ਕਿੱਦਾਂ ਦੀਵਾਲੀ ਮਨਾਉਂਦੇ ਆ, ਤੇ ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ। ਤੇ ਅੱਜ ਬਈ ਅਰਲੀ ਥੋੜ੍ਹਾ ਜਿਹਾ ਕੰਮ ਫਿਨਿਸ਼ ਕਰਕੇ ਤੇ ਮੈਂ ਆ ਗਿਆ ਸੀਗਾ, ਮੈਂ ਕਿਹਾ ਦੀਵਾਲੀ ਕਰਕੇ। ਤੇ ਇੱਥੇ ਪਾਰਕ ਹੈ, ਪੁਲਮਨ ਪਾਰਕ ਆਪਣੇ ਨਜ਼ਦੀਕ, ਉੱਥੇ ਖੜਾ ਸੀਗਾ ਮੈਂ, ਥੋੜ੍ਹਾ ਕਿਸੇ ਦੀ ਵੇਟ ਕਰ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਇੱਥੋਂ ਹੀ ਸਟਾਰਟ ਕਰ ਦਿੰਦੇ ਹਾਂ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਤੇ ਅੱਜ ਤੁਹਾਨੂੰ ਦਿਖਾਉਣੇ ਆ ਪੂਰਾ ਦੀਵਾਲੀ ਦਾ ਮਾਹੌਲ, ਕਿੱਦਾਂ ਦੀਵਾਲੀ ਰਹਿੰਦੀ ਹੈ ਜੀ ਇੱਥੇ। ਲਓ ਜੀ, ਦੀਵਾਲੀ ਦੀਆਂ ਤਿਆਰੀਆਂ, ਸ਼ਾਮ ਦਾ ਮਾਹੌਲ ਆ, ਹਜੇ ਤਾਂ ਸ਼ਾਂਤੀ ਲੱਗਦਾ ਪਰ ਵਧੀਆ ਸਾਰਿਆਂ ਨੇ ਡੈਕੋਰੇਟ ਕੀਤਾ ਹੋਇਆ, ਲੜੀਆਂ ਵਗੈਰਾ ਲਾਈਆਂ ਹੋਈਆਂ ਸਾਰਿਆਂ ਨੇ ਤੇ ਸੋਹਣਾ ਪ੍ਰੋਗਰਾਮ ਹੋਣਾ ਸ਼ਾਮ ਨੂੰ ਬਾਈ, ਤੇ ਦਿਖਾਵਾਂਗੇ ਤੁਹਾਨੂੰ ਜ਼ਰੂਰ। ਤੇ ਹੁਣ ਅਸੀਂ ਰੈਡੀ ਹੋ ਗਏ ਆ, ਕੰਮ ਤੋਂ ਜਲਦੀ ਆ ਗਏ ਸੀ ਤੇ ਹੁਣ ਚੱਲੇ ਆ ਇਹ ਤੋਂ ਬਾਅਦ ਗੁਰੂ ਘਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਤੇ ਤੁਹਾਨੂੰ ਉੱਥੇ ਵੀ ਦਿਖਾਵਾਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜੀ ਦੀਵਾਲੀ ਸ਼ਾਮ ਦਾ ਟਾਈਮ 'ਚ ਡੈਕੋਰੇਸ਼ਨ ਤੇ ਪਟਾਕੇ ਵਗੈਰਾ ਜਿੱਦਾਂ ਵੀ ਚਲਾਉਣੇ। ਤੇ ਆਪਾਂ ਵੀ ਇੱਧਰ ਅੱਗੇ ਆ ਖੁੱਲ੍ਹਾ ਥਾਂ ਹੀ ਆ ਤੇ ਇੱਥੇ ਪਟਾਕੇ ਚਲਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ ਇਹ ਤੋਂ ਬਾਅਦ ਫਿਰ ਸ਼ਾਮ ਦਾ ਮਾਹੌਲ ਕੀ ਬਣਦਾ ਜੀ। ਅਸੀਂ ਚੱਲੇ ਵੀ ਉਦੋਂ ਪਹਿਲਾਂ ਗੁਰੂ ਘਰ ਜਾਣ ਤੋਂ ਪਹਿਲਾਂ ਸੋਚਿਆ ਵੀ ਬ੍ਰੈਡ ਪਾਏ ਗਏ ਇੱਥੇ ਪਾਣੀ ਦੇ ਵਿੱਚ ਕਾਫੀ ਜਾਨਵਰ ਜਿਹੇ ਹੈਗੇ ਹੈਗੇ, ਤਾਂ ਉਹਨਾਂ ਨੂੰ ਪਾ ਕੇ ਆਉਣੇ ਆ ਬ੍ਰੈਡ ਤੇ ਫਿਰ ਤੁਹਾਨੂੰ ਦਿਖਾਉਣਾ ਅੱਜ ਦੀਵਾਲੀ ਦਾ ਮਾਹੌਲ। ਚੱਲ ਪਾ ਵੀ ਇਹਨਾਂ ਨੂੰ, ਇਹਨਾਂ ਨੂੰ ਖਵਾਉਣੇ ਆ ਖਾਣਾ ਆਪਾਂ ਹਨਾ। ਦੇਖਿਓ ਭੱਜੀਆਂ ਆਉਂਦੀਆਂ, ਉਹਦੇ ਫੜਾ ਦੇ, ਮੈਂ ਉਰੇ ਪਾ ਦੇ ਇੱਧਰ।
ਇੱਥੇ ਸੜਦੇ ਕੱਲੇ ਕੱਲੇ ਇਹ ਕਰਕੇ ਗਾਂਹ ਨੂੰ ਮਾਰ ਪਾਣੀ 'ਚ, ਬਸ ਸੜਦੇ ਸੜਦੇ ਸੜਦੇ। ਵੇਖੋ ਵੀ ਭੱਜ ਰਹੀਆਂ। ਪਾਉਣੇ ਆ ਫਿਰ ਹੋਰ ਵੀ ਇਹਨਾਂ ਨੂੰ ਬ੍ਰੈਡ। ਲਓ ਜੀ, ਹੁਣ ਚੱਲੇ ਹਾਂ ਅਸੀਂ ਗੁਰੂ ਘਰ ਨੂੰ ਤੇ ਦਿਖਾਉਣੇ ਆ ਤੁਹਾਨੂੰ ਫਿਰ ਗੁਰਦੁਆਰਾ ਸਾਹਿਬ ਦਾ ਮਾਹੌਲ। ਤੇ ਅੱਜ ਸਾਰੇ ਜਣੇ ਕੰਮ ਟਾਈਮ ਨਾਲ ਫਿਨਿਸ਼ ਕਰਕੇ ਆਏ ਆ ਬਈ, ਪਰ ਐਦਾਂ ਵੀ ਇੰਡੀਆ ਵਾਂਗੂ ਛੁੱਟੀ ਤਾਂ ਹੈ ਨਹੀਂਗੀ ਕਿਸੇ ਨੂੰ, ਹਰ ਕੋਈ ਕੰਮਾਂ ਤੋਂ ਆਇਆ। ਬਹੁਤ ਜਣੇ ਨੇ ਛੁੱਟੀ ਚਲੋ ਕਰੀ ਵੀ ਹੋਣੀ ਆ, ਬਟ ਮੋਸਟਲੀ ਬੰਦੇ ਕੰਮਾਂ ਤੋਂ ਆਏ ਆ, ਟਾਈਮ ਨਾਲ ਥੋੜਾ ਫਿਨਿਸ਼ ਕਰਕੇ ਆਏ ਆ, ਕੋਈ ਆ ਰਿਹਾ। ਤੇ ਵੈਦਰ ਬਈ ਬਹੁਤ ਸੋਹਣਾ ਅੱਜ, ਬੱਦਲ ਆ ਗਏ ਪਰ ਵਧੀਆ ਹਵਾ ਚੱਲ ਰਹੀ ਆ, ਬਹੁਤ ਸੋਹਣਾ ਵੈਦਰ ਆ। ਤੇ ਮਾਹੌਲ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਗੁਰੂ ਘਰ ਦਾ। ਫਿਰ ਇੱਧਰ ਵੀ ਬਈ ਪੁਲਮੈਨ ਪਾਰਕ ਗਰਾਊਂਡ ਆ ਕਾਫੀ ਵੱਡਾ, ਤੇ ਇੱਧਰ ਖੇਡ ਰਹੇ ਆ ਕ੍ਰਿਕਟ ਦਾ ਗਰਾਊਂਡ ਆ, ਨੈਟ ਲੱਗੇ ਹੋਏ ਆ। ਤੇ ਥੋੜੇ ਬਈ ਨੈਕਸਟ ਮੰਥ ਸ਼ਾਇਦ ਇੱਥੇ ਕਬੱਡੀ ਕੱਪ ਵੀ ਹੋਊਗਾ, ਸਿੱਖ ਗੇਮਾਂ ਹੋਣਗੀਆਂ ਤੇ ਉਦੋਂ ਵੀ ਬਹੁਤ ਸੋਹਣਾ ਮਾਹੌਲ ਹੋਊਗਾ ਇੱਥੇ, ਦਿਖਾਵਾਂਗੇ ਫਿਰ ਤੁਹਾਨੂੰ ਵੀ ਲਾਈਵ। ਇੱਥੋਂ ਸੱਥ ਦਿਖਾਉਣੇ ਆ ਬਈ ਤੁਹਾਨੂੰ ਨਿਊਜ਼ੀਲੈਂਡ ਦੇ ਵਿੱਚ ਟਾਕਾਨੇਨੀ ਦੇ ਵਿੱਚ ਸੱਥ। ਇਹ ਪਾਰਕ ਦੇ ਵਿੱਚ ਹੀ ਬਈ ਇੱਧਰ ਜਾ ਕੇ ਜਿਹੜੇ ਅੰਕਲ ਆ, ਆਹ ਵੇਖੋ ਇੱਥੇ ਕਾਫੀ ਜ਼ਿਆਦਾ ਬਹਿੰਦੇ ਆ। ਆ ਬੈਠੇ ਅੰਕਲ ਆਪਣੇ ਪੰਜਾਬੀ, ਅੱਜ ਤਾਂ ਇੱਧਰ ਆਏ ਨਹੀਂ ਬਈ, ਇੱਥੇ ਵੀ ਕਾਫੀ ਜ਼ਿਆਦਾ ਅੱਜ ਜਿਹੜੀਆਂ ਇੱਧਰ ਚੇਅਰਾਂ ਬਣੀਆਂ ਇਹਨਾਂ ਦੇ ਵੀ ਕਾਫੀ ਜ਼ਿਆਦਾ ਹੁੰਦੇ ਆ। ਤੇ ਬਸ ਆਉਣਗੇ, ਅੱਜ ਮੈਨੂੰ ਲੱਗਦਾ ਦੀਵਾਲੀ ਕਰਕੇ ਨਹੀਂ ਆਏ ਹੋਣੇ। ਆ ਬਈ ਇੰਡੀਅਨ ਗਰੋਸਰੀ ਸਟੋਰ ਆ, ਗਰੋਸਰੀ ਹੱਬ, ਤੇ ਇੱਥੇ ਵੀ ਰੌਣਕਾਂ ਲੱਗੀਆਂ ਹੋਈਆਂ ਅੱਜ, ਸਾਰੇ ਤਿਆਰ ਆ ਐਨ ਜਿਹੜੇ ਆਪਣੇ ਪੰਜਾਬੀ ਆ, ਇੰਡੀਅਨ ਆ ਬਾਈ। ਤੇ ਨਾਲ ਜਿਵੇਂ ਫਿਜੀ ਦੇ ਬੰਦੇ ਆ, ਉਹ ਵੀ ਕਾਫੀ ਜ਼ਿਆਦਾ ਦੀਵਾਲੀ ਉੱਧਰ ਵੀ ਮਨਾਉਂਦੇ ਆ। ਤੇ ਦਿਖਾਉਣੇ ਤੇ ਸ਼ਾਮ ਨੂੰ ਪੂਰਾ ਮਾਹੌਲ ਬਣ ਜਾਣਾ ਰੰਗੀਨ ਇਹ ਬਈ। ਦੀਪਮਾਲਾ ਵਗੈਰਾ ਸਾਰੇ ਲੱਗੀਆਂ ਹੋਈਆਂ, ਬਟ ਥੋੜ੍ਹੀਆਂ ਜਿਹੀਆਂ ਇਸ ਵੇਲੇ ਚੱਲਦੀਆਂ ਨਹੀਂ ਤਾਂ ਕਰਕੇ ਘੱਟ ਦਿਖ ਰਹੀਆਂ, ਤੇ ਰਾਤ ਦਾ ਮਾਹੌਲ ਤੁਹਾਨੂੰ ਪੂਰਾ ਦਿਖਾਵਾਂਗੇ। ਤੇ ਗੁਰਦੁਆਰਾ ਸਾਹਿਬ 'ਚ ਵੀ ਬਾਈ ਬਹੁਤ ਵਧੀਆ ਪ੍ਰੋਗਰਾਮ ਆ ਰਾਤ ਨੂੰ, ਤੇ ਉਸ ਤੋਂ ਬਾਅਦ ਉੱਥੇ ਸ਼ਾਇਦ ਪਟਾਕੇ ਵਗੈਰਾ ਵੀ ਚੱਲਣਗੇ। ਇੱਧਰ ਇੱਕ ਪਾਰਕ ਬਣਿਆ ਹੋਇਆ, ਛੋਟੇ ਬੱਚੇ ਖੇਡ ਰਹੇ ਆ। ਇਹ ਬਈ ਹੈਗਾ ਟਾਕਾਨੇਨੀ ਸਕੂਲ ਰੋਡ, ਤੇ ਇਹ ਰੋਡ ਜਾਂਦਾ ਜੀ ਸਿੱਧਾ ਗੁਰਦੁਆਰਾ ਸਾਹਿਬ ਨੂੰ। ਲਓ ਜੀ, ਬੱਤੀ ਹੋ ਗਈ ਆਪਣੀ ਗ੍ਰੀਨ, ਤੇ ਸਾਹਮਣੇ ਬਈ ਗੁਰਦੁਆਰਾ ਸਾਹਿਬ ਇਸੇ ਰੋਡ ਤੇ। ਆਪਣਾ ਸਾਰੇ ਗੁਰੂ ਘਰ ਦੇ ਵਿੱਚ ਹੀ ਜਾ ਰਹੇ ਆ। ਗੱਡੀਆਂ ਦੀ ਪਾਰਕਿੰਗ ਅੰਦਰ ਫੁੱਲ ਹੋ ਗਈ ਬਈ, ਬਹੁਤ ਵੱਡੀ ਪਾਰਕਿੰਗ ਹੈ, ਤੇ ਬਾਹਰ ਵੀ ਪਾਰਕਿੰਗ।
ਵਾਹਿਗੁਰੂ। ਰੁਕ ਜਾ, ਰੁਕ ਜਾ, ਰੁਕ ਜਾ, ਮਾੜਾ ਲੰਘਿਆ। ਲਓ ਵੀ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆਲਮੋਸਟ ਮੈਨੂੰ ਲੱਗਦਾ ਵੀ ਪਾਰਕਿੰਗ ਸਾਰੀ ਫੁੱਲ ਹੈ। ਤੇ ਇੱਧਰ ਗੁਰਦੁਆਰਾ ਸਾਹਿਬ ਸ਼੍ਰੀ ਕਲਗੀਧਰ ਸਾਹਿਬ ਜੀ ਟਾਕਾਨਿਨੀ, ਕਰੋ ਜੀ ਦਰਸ਼ਨ ਤੇ ਦਿਖਾਉਣੇ ਆ ਫਿਰ ਤੁਹਾਨੂੰ ਅੱਗੇ। ਪਾਰਕਿੰਗਾਂ ਬਈ ਬਹੁਤ ਵੱਡੀਆਂ ਬਣੀਆਂ, ਬਹੁਤ ਬਣੀਆਂ ਹੋਈਆਂ ਗੁਰਦੁਆਰਾ ਸਾਹਿਬ ਦੇ ਪਿੱਛੇ ਪਲੇਗਰਾਉਂਡ ਆ ਤੇ ਉਹਦੇ ਵੀ ਸਾਰੇ ਚਾਰ ਚੁਫੇਰੇ ਪਿੱਛੋਂ ਤੱਕ ਜਾਂਦੇ ਜਦੋਂ ਪਾਰਕਿੰਗਾਂ ਬਣੀਆਂ ਹੋਈਆਂ, ਬਟ ਮੈਨੂੰ ਲੱਗਦਾ ਵੀ ਅੱਜ ਸੰਗਤ ਬਹੁਤ ਜ਼ਿਆਦਾ ਤੇ ਭਾਈ ਤਾਂ ਕਰਕੇ ਸਾਰੀਆਂ ਪਾਰਕਿੰਗਾਂ ਫੁੱਲ ਆ ਤੇ ਪੂਰਾ ਰੌਣਕ ਮੇਲਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਧਰ ਹੈਗਾ ਜੀ। ਆਹ ਦੇਖੋ ਜੀ, ਬਹੁਤ ਦੂਰ ਤਾਈਂ ਪਾਰਕਿੰਗਾਂ ਸਭ ਫੁੱਲ ਆ ਇੱਥੇ। ਆ ਕੋਈ ਇੱਕ ਜਣਾ ਨਿਕਲਿਆ ਜਿਵੇਂ ਨਾਲ ਦੀ ਨਾਲ ਇਦਾਂ ਕਰਕੇ ਪਾਰਕਿੰਗ ਲਾਈ ਜਾਂਦੇ ਆ, ਨਹੀਂ ਤਾਂ ਆਲਮੋਸਟ ਪਾਰਕਿੰਗਾਂ ਫੁੱਲ ਆ ਸਾਰੀਆਂ। ਆਹ ਹੈਗਾ ਜੀ ਇੱਥੇ ਬਣਿਆ ਹੋਇਆ ਪਲੇਗਰਾਉਂਡ, ਜਿੱਥੇ ਹੁਣ ਵਰਲਡ ਕੱਪ ਕਬੱਡੀ ਜਿਵੇਂ ਹੋਇਆ ਸੀ ਪਿੱਛੇ ਤੇ ਹੁਣ ਸਿੱਖ ਗੇਮਾਂ ਵੀ ਹੋ ਰਹੀਆਂ। ਇੱਧਰ ਸਟੇਡੀਅਮ ਬਣਿਆ ਹੋਇਆ। ਲਓ ਜੀ, ਪੁਲਿਸ ਵੀ ਵਧੀਆ ਸਿਕਿਉਰਿਟੀ ਕਰ ਰਹੀ ਆ। ਵਾਹਿਗੁਰੂ ਜੀ ਕੀ ਫਤਿਹ।
ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵਡਾ ਨ ਹੋਵੈ ਘਾਟ ਨ ਜਾਏ। ਨਾਉ ਮਰੈ ਨ ਹੋਵੈ ਸੋਗ, ਦੇਂਦਾ ਰਹਿ।
ਲਓ ਜੀ, ਮੱਥਾ ਟੇਕ ਲਿਆ ਗੁਰੂ ਘਰ ਗੁਰਦੁਆਰਾ ਸਾਹਿਬ ਤੇ ਸੰਗਤ ਆ ਰਹੀ ਹੈ। ਜਿਵੇਂ ਜਿਵੇਂ ਸ਼ਾਮ ਹੋਣਾ, ਸੰਗਤ ਹੋਰ ਵੀ ਬਹੁਤ ਜ਼ਿਆਦਾ ਇਕੱਠੀ ਹੋ ਜਾਣੀ ਹੈ। ਤੇ ਹੁਣ ਚੱਲੇ ਆਪਾਂ ਵਾਪਸ ਘਰ ਨੂੰ, ਤੇ ਕਿਉਂਕਿ ਘਰੇ ਜਾ ਕੇ ਵੀ ਥੋੜੀ ਡੈਕੋਰੇਸ਼ਨ ਵਗੈਰਾ ਕਰਨੀ ਆ, ਦੀਵੇ ਦੂਵੇ ਲਾਉਣੇ ਆ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਧਰ ਦਾ ਬਾਹਰ ਦਾ ਮਾਹੌਲ, ਕਿੱਦਾਂ ਘਰਾਂ ਦੇ ਵਿੱਚ ਸਜਾਵਟ ਆ, ਸਾਰਿਆਂ ਦੇ ਵਿੱਚ ਕਿੱਦਾਂ ਪਟਾਕੇ ਵਗੈਰਾ ਚੱਲਦੇ ਆ ਨਾ ਕਿਤੇ, ਸਾਰਾ ਤੁਹਾਨੂੰ ਮਾਹੌਲ ਦਿਖਾਉਣੇ ਆ। ਤੇ ਇੱਧਰ ਰੌਣਕ ਮੇਲਾ ਗੁਰਦੁਆਰਾ ਸਾਹਿਬ, ਤੇ ਚੱਲਦੇ ਆ ਜੀ ਹੁਣ ਅੱਗੇ, ਤੁਹਾਨੂੰ ਦਿਖਾਉਣੇ ਆ ਫਿਰ ਮਾਹੌਲ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਥੋੜਾ ਥੋੜਾ ਦਿਨ ਦਾ ਛਪਾ ਤੇ ਸੋਹਣਾ ਮਾਹੌਲ ਆ ਦੀਵਾਲੀ ਦਾ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਕਿਸੇ ਪਾਸੇ ਮਾੜਾ ਜਿਹਾ ਕਿਸੇ ਦੇ ਘਰੇ ਜਾ ਕੇ ਆਉਣਾ, ਤੇ ਫਿਰ ਤੋਂ ਬਾਅਦ ਚਲਾਵਾਂਗੇ ਪਟਾਕੇ, ਤੁਹਾਨੂੰ ਦਿਖਾਵਾਂਗੇ, ਸ਼ਾਇਦ ਉੱਥੇ ਵੀ ਚਲਾਈਏ। ਉਹ ਵੀ ਮੁੰਡਾ ਬਲੌਗਰ ਹੈ, ਤੁਹਾਨੂੰ ਮਿਲਾਉਣੇ ਆ। ਲਓ ਵੀ, ਦੀਵਾਲੀ ਵਾਲੇ ਦਿਨ ਵੀ ਦੇਖੋ ਹਾਲ, ਬਾਹਰ ਦੀ ਦੀਵਾਲੀ ਹੈ।
ਉਹ ਫਾਇਰ ਬਲੇਜ਼ ਹੀ ਬਣਾਈ ਹੋਈ ਨਾ।
ਨੀਚੇ ਬਣਦਾ ਮਾਹੌਲ ਇਹਦਾ,
ਹਾਂ,
ਇੱਧਰ ਗਾਂਢ ਦੇ ਨਾ ਜਾਵਣੀ।
ਨਹੀਂ ਨਹੀਂ, ਇਹ ਤਾਂ ਮੋਟਰ ਵੀ ਆ।
ਅੱਛਾ, ਮੋਟਰ ਤੇ ਆ।
ਆਹ ਮੋਟਰ ਵੀ ਆ ਵੇ, ਆਹ ਬੋਰਡ ਲੱਗੇ ਮੋਟਰ ਦੇ।
ਓਏ, ਇਹ ਤਾਂ ਗਲਤ ਆ ਭਰਾਵਾ, ਪਹਿਲਾਂ ਇਹਦਾ ਘਰੇ ਕਾਰ ਵੜ ਜਾ ਕੇ।
ਇਹ ਤੇਜ਼ ਆਉਂਦੀ ਗੱਲ ਘਰੇ ਵਿੱਚ। ਨਹੀਂ ਨਹੀਂ, ਐ ਨਹੀਂ ਵਰਦੀ ਗੱਲ ਆ। ਲਾਇਆ ਬੈਰੀਅਰ ਕਿੱਡੇ ਕਿੱਡੇ।
ਹਾਂ।
ਉਹਨੇ ਟੇਢਾ ਰੱਖ ਕੇ ਚਲਾਦਾ, ਭਾਵੇਂ ਇੱਧਰ ਨੂੰ ਚੱਲ ਜੇ।
ਓਏ, ਉਹ ਰਾਤ ਇਹ ਬਾਹਰ ਚਲਾਇਆ ਇਹਨਾਂ ਨੇ ਘਰੇ ਅੰਬਾਨੀਆਂ ਦੇ ਦੂਜੇ ਤਾਂ ਚੱਲਦੇ।
ਉਹ ਆ ਓਏ, ਉਹ ਤੇਰਾ, ਓਏ ਓਏ, ਨਹੀਂ ਨਹੀਂ, ਉਹਦਾ ਕੋਈ ਨਹੀਂ, ਘਾਹ ਦਾ ਹਰਾ ਹੀ ਆ।
ਉਹ ਸੱਚੀ ਚੱਲੀ। ਤੇ ਹੁਣ ਚੱਲ ਪਏ ਜੀ ਆਪਾਂ ਵਾਪਸ ਘਰ ਨੂੰ ਪਟਾਕੇ ਵਗੈਰਾ ਚਲਾਉਣ ਤੋਂ ਬਾਅਦ। ਤੇ ਆ ਜੋ ਵੀ ਘਰ ਨੇ ਵਧੀਆ, ਇਹਨਾਂ ਦੀ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਗਈ ਹੈ। ਹਰੇਕ ਘਰ ਦੀ ਨਹੀਂ ਕੀਤੀ, ਕਿਉਂਕਿ ਸਾਰੇ ਜਣੇ ਸੇਮ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦੇ ਨਾ, ਕੋਈ ਕਿਤੋਂ ਆ, ਕੋਈ ਕਿਤੋਂ ਆ ਨਾ। ਬਟ ਫਿਰ ਵੀ ਜਿਹੜੇ ਆਪਣੇ ਦੀਪਾਵਲੀ ਮਨਾਉਂਦੇ ਆ ਸਾਰੇ, ਤਾਂ ਉਹਨਾਂ ਨੇ ਵਧੀਆ ਘਰਾਂ ਦੀ ਡੈਕੋਰੇਸ਼ਨ ਕੀਤੀ ਹੋਈ ਹੈ। ਅਤੇ ਗੁਰੂ ਘਰ ਵੀ ਇਹ ਤੋਂ ਬਾਅਦ ਕਾਫੀ ਵਧੀਆ ਪ੍ਰੋਗਰਾਮ ਹੋਰ ਹੋਣਾ ਸੀ ਹਜੇ ਤਾਂ, ਪਰ ਸਵੇਰੇ ਵੀਕਐਂਡ ਨਹੀਂ ਗਾ, ਵੀਕ ਡੇ ਹੋਣ ਕਰਕੇ ਸਵੇਰੇ ਸਾਰਿਆਂ ਦਾ ਕੰਮ ਆ, ਤਾਂ ਕਰਕੇ ਜਲਦੀ ਉੱਧਰ ਲੇਟ ਗਏ ਨਹੀਂ ਗੇ। ਤਾਂ ਬਸ ਹੁਣ ਆਹ ਦੀਵਾਲੀ ਦਾ ਮਾਹੌਲ ਆ ਜੀ, ਤੁਹਾਨੂੰ ਦਿਖਾ ਰਹੇ ਹਾਂ। ਘਰ ਆ ਗਏ ਹਾਂ ਅਤੇ ਆ ਪਾਸੇ ਆਸੇ ਦੇਖੋ ਤੁਸੀਂ, ਵਧੀਆ ਪਟਾਕੇ ਚੱਲ ਰਹੇ ਆ, ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ। ਅਤੇ ਬਾਈ ਬਸ ਬਾਹਰ ਦੀ ਆਹੀ ਦੀਵਾਲੀ ਹੈ ਅਤੇ ਕੁੱਲ ਮਿਲਾ ਕੇ ਬਹੁਤ ਵਧੀਆ ਰਹੀ ਅਤੇ ਪਰਮਾਤਮਾ ਕਰੇ ਸਾਰਿਆਂ ਦੀ ਦੀਵਾਲੀ ਵੀ ਇੱਦਾਂ ਵਧੀਆ ਗਈ ਹੋਵੇ। ਧੰਨਵਾਦ ਬਹੁਤ ਬਹੁਤ ਹੀ ਸਾਰਿਆਂ ਦਾ ਜੀ।